ਬੀਜੀ ਮੇਰਾ ਨਾਮ ਆ ਦਿਲਪ੍ਰੀਤ ਸਾਵੀ ਜੀ ਮੈਂ ਸਰਬਾਤ ਦਾ ਭਲਾ ਵੈਲਫੇਅਰ ਸੁਸਾਇਟੀ ਸੇਵਾਕਾਰ ਵਿੱਚ ਸੇਵਾ ਕਰਦਾ ਜੀ ਤੇ ਸਾਨੂੰ ਤਕਰੀਬਨ 3 ਸਾਲ ਉੱਥੇ ਹੋ ਗਿਆ ਸੇਵਾ ਕਰਦੇ ਬਚਿੱਤਰ ਸਿੰਘ ਮੁੱਖ ਸੇਵਾਦਾਰ ਬਚਿੱਤਰ ਸਿੰਘ ਭਾਜੀ ਕੋਲ ਦੀ ਜਿੱਤੇ ਆਪਾਂ ਨਾਲ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸਵਾਮੀ ਵਿਵੇਕਨੰਦ ਦਾ ਸਕੂਲ ਤੇ ਉੱਥੇ ਨਾਲ ਆਪਾਂ ਜੀ ਬਾਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਤੇ ਆਪਾਂ ਲਾਗੋ ਨੰਗਰੇ ਸੀ ਆਪਾਂ ਵੇਖਿਆ ਤੇ ਇੱਕ ਭੈਣ ਸੀ ਭਾਜੀ ਉਹਦੀ ਰੋਡ ਤੇ ਸਕੂਲ ਦੇ ਕਾਂਦਰੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉੱਥੇ ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਉਸੇ ਟਾਈਮ ਸਿੰਘੋ ਵਾਲੋ ਬੱਬਰੀ ਹਸਪੀਟਲ ਸੋਰੀ ਬੱਬੀ ਹਸਪੀਟਲ ਲੈ ਕੇ ਆਏ ਤੇ ਗੁਰ ਆਂਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਤੇ ਪੁੱਤ ਥੋੜਾ ਸੀਰੀਅਸ ਆ ਤੇ ਉਹਨਾਂ ਨੇ ਨਾ ਆਪਾਂ ਜੀ ਬੀਬੀ ਨਾਨਕੇ ਹਸਪੀਟਲ ਆਫਰ ਕੀਤਾ ਵਾ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ ਐਂਬੂਲੈਂਸ ਆ ਰਹੀ ਆ ਉਹਨਾਂ ਨੂੰ ਆਪਾਂ ਬੀਬੀ ਨਾਨਕੇ ਹਸਪੀਟਲ ਪਹੁੰਚਾ ਰਹੇ ਹਾਂ ਆਪਾਂ ਜੀ ਆਣਾ ਫਰੋਜਪੁਰ ਚਦਰਾ ਵਗੈਰਾ ਦਾ ਕੰਮ ਕਰਦੇ ਆ ਜੀ ਆਪਾਂ ਇਹਨਾਂ ਨੂੰ ਪੁੱਛਿਆ ਤੇ ਆ ਸਵੇਰੇ ਮੋਟਰਸਾਈਕਲ ਤੇ ਹਸਪੀਟਲ ਡਾਕਟਰ ਕੋ ਕਿਹਦੇ ਮੋਟਰ ਹਸਪੀਟਲ ਲੈ ਕੇ ਗਏ ਸੀ ਆਪਾਂ ਉਹਨਾਂ ਨੂੰ ਪੁੱਛਿਆ ਵਾ ਕਿ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ ਤੇ ਆ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲੈ ਆਂਦੇ ਲਿਆ ਕੇ ਆਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਭਈ ਇਹਨਾਂ ਦੇ ਉੱਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਜੀ ਆਪਾਂ ਉਸੇ ਢਾਈ ਮਿੰਟ ਨੂੰ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਇੱਥੇ ਲੈ ਕੇ ਭਈ ਆ ਜਿਹੜੀ ਸਾਰੀ ਘਟਨਾ ਵਾ ਦੀਨਾਨਗਰ ਬੱਸ ਸਟੈਂਡ ਦੀ ਬੈਕ ਸਾਈਡ ਸੁਆਮੀ ਵਿਵੇਕ ਉਹਨਾਂ ਦਾ ਸਕੂਲ ਦੇ ਪਿੱਛੇ ਭਈ ਇੱਥੇ ਉਹ ਆ ਸਾਰੀ ਘਟਨਾ ਹੋਈ ਹੈ ਜੀ ਕੰਨੀ ਤੇ ਅਸੀਂ ਉਹਨਾਂ ਵਜਨ ਚੱਕ ਲਿਆ ਸੀਗਾ ਜਿਆਦਾ ਤੇ ਉਹਦੇ ਕਰਕੇ ਸੀ ਨਰਸੀ ਸਾਡੇ ਬੋਲ ਪੇ ਸਿੱਧੇ ਆਪਣੇ ਚ ਬੋਲ ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉਧਰਲੇ ਬੰਨੇ ਝੁੱਕੀ ਲਾ ਲਾ ਪਏ ਸੀ ਅੱਛਾ ਤੇ ਉਹਦੇ ਝੁੱਕੀ ਦਾ ਸਮਾਨ ਚੱਕ ਲਿਆ ਉਹਨੇ ਵਜਨ ਚਾਰ ਤੇ ਉਹਦੇ ਕਰਕੇ ਉਹ ਦਰਦ ਹੋ ਲਾ ਪਈ ਤੇ ਸਵੇਰੇ ਸੋਹਾਂ ਲੈ ਗਏ ਉਹਨੂੰ ਨਾਕਸ ਤੇ ਤੇ ਉਹਨੇ ਕਹਿੰਦਾ ਕਹਿੰਦੇ ਕੇਸ ਹੋਇਆ ਨਾ ਕਹਿੰਦੇ ਨਾ ਤਾਂ ਕਹਿੰਦੇ ਇਹਨੂੰ ਲੈ ਜਾਓ ਹਸਪੀਟਲ ਫਿਰ ਤੇ ਫਿਰ ਆਹ ਦੇ ਵਿੱਚ ਹੋ ਗਿਆ ਕੇਸ ਰਸਤੇ ਜੀ ਕਿੱਥੇ ਕਰਕੇ ਆਪਣੇ ਦਿਨਾਂ ਨਗਰ ਨਹੀਂ ਮੰਦਿਰ ਜਿੱਥੇ ਅਡਾ ਬਸ ਬਸ ਸਟੈਂਡ ਹੈ ਬਸ ਸਟੈਂਡ ਦੀ ਜਿਹੜੀ ਕਲੀਏ ਮੰਦਿਰ ਵਾਲੀ ਉੱਥੇ ਗਏ ਸਰਦਾਰ ਜੀ ਲੈ ਗਏ ਸਾਨੂੰ ਬਾਹਰ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ ਉਹ ਲੈ ਗਏ ਵਿਚਾਰੇ ਉਹਨਾਂ ਨੇ ਚੱਕਿਆ ਸੀ ਉਹਨਾਂ ਨੇ ਹਰਤ ਕੀਤੀ ਸਾਡੇ ਮੋਟਰਸਾਈਕਲ ਦੇ ਸੀਗੇ ਅੱਛਾ ਤੇ ਮੋਟਰਸਾਈਕਲ ਦੇ ਫਿਰ ਰਾਹ ਜੀ ਹੋ ਗਿਆ ਕੇਸ ਚੰਦਰਾਂ ਜੁੱਦਰਾ ਕੰਮ ਕਰਨ ਆਏ ਸੀ ਇੱਥੇ ਅੱਛਾ ਤੇ ਇੱਥੇ ਅਸੀਂ ਰਹਿ ਲਾ ਪਏ ਸੀ ਵੀਜੀ ਮੇਰਾ ਨਾਮ ਆ ਦਿਲਪੀ ਸਾਬੀ ਜੀ ਮੈਂ ਸਰਬਾਦਾ ਭਲਾ ਵੈਲਫੇਅਰ ਸੁਸਾਇਟੀ ਸੇਵਾਕਾਰ ਵਿੱਚ ਸੇਵਾ ਕਰਦਾ ਜੀ ਤੇ ਹੰ ਤਕਰੀਬਨ 3 ਸਾਲ ਉਥੇ ਹੋ ਗਿਆ ਸੇਵਾ ਕਰਦੇ ਬਚਿੱਤ ਸਿੰਘ ਮੁੱਖ ਸੇਵਾਦਾਰ ਬਚਿੱਤ ਸਿੰਘ ਭਾਜੀ ਕੋਲ ਦੀ ਜਿੱਦੇ ਆਪਾਂ ਨਾਲ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸਵਾਮੀ ਉਹ ਵੇਖਨ ਨਾਲ ਸਕੂਲ ਤੇ ਉੱਥੇ ਨਾਲ ਭਾਜੀ ਬਾਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਤੇ ਆਪਾਂ ਲਾਗੋ ਨੰਗਰੇ ਸੀ ਆਪਾਂ ਵੇਖਿਆ ਤੇ ਇੱਕ ਭੈਣ ਸੀ ਭਾਜੀ ਉਹਦੀ ਰੋਡ ਤੇ ਸਕੂਲ ਦੇ ਕਾਂਦਰੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉਥੇ ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਉਸੇ ਟਾਈਮ ਸਿੰਘੋ ਵਾਲੋ ਬੱਬਰੀ ਹਸਪੀਟਲ ਸੋਰੀ ਬੱਬੀ ਹਸਪੀਟਲ ਲੈ ਕੇ ਆਏ ਤੇ ਗੁਰ ਆਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਤੇ ਪੁੱਤ ਥੋੜਾ ਸੀਰੀਅਸ ਆ ਤੇ ਉਹਨਾਂ ਨੇ ਨਾ ਆਪਾਂ ਜੀ ਬੀਬੀ ਨਾਨਕੇ ਹਸਪੀਟਲ ਲਾਫਰ ਕੀਤਾ ਵਾ ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ ਐਂਬੂਲੈਂਸ ਆ ਰਹੀ ਆ ਉਹਨਾਂ ਨੂੰ ਆਪਾਂ ਬੀਬੀ ਨਾਲੇ ਕੋਸਪਟਾ ਪਹੁੰਚਾ ਰਹੇ ਆ ਪੱਜੀ ਆਣਾ ਫਰੋਜਪੁਰ ਚੱਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ ਆਪਾਂ ਇਹਨਾਂ ਨੂੰ ਪੁੱਛਿਆ ਤੇ ਆ ਸਵੇਰੇ ਮੋਟਰਸਾਈਕਲ ਤੇ ਹਸਪੀਟਲ ਡਾਕਟਰ ਕੋ ਕਿਹਦੇ ਮੋਟਰ ਹਸਪੀਟਲ ਲੈ ਕੇ ਗਏ ਸੀ ਆਪਾਂ ਉਹਨਾਂ ਨੂੰ ਪੁੱਛਿਆ ਵਾ ਤੇ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ ਤੇ ਆ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲੈ ਆਂਦੇ ਲਿਆ ਕੇ ਆਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਭਾਈ ਇਹਨਾਂ ਦੇ ਉੱਤੇ ਹਾਲਾਤ ਬਹੁਤ ਜ਼ਿਆਦਾ ਮਾੜੇ ਜੀ ਆਪੋ ਉਸੇ ਢਾਈ ਮਿੰਟ ਨੂੰ ਗੱਡੀ ਵਿੱਚ ਬਿਠਾ ਲੈ ਤੇ ਆਪਾਂ ਇੱਥੇ ਲੈ ਸੇ ਭਾਈ ਆ ਜਿਹੜੀ ਸਾਰੀ ਘਟਨਾ ਵਾ ਦੀਨਾਨਗਰ ਬੱਸ ਸਟੈਂਡ ਦੇ ਬੈਕ ਸਾਈਡ ਸਵਾਮੀ ਵਿਵੇਕ ਉਹਨਾਂ ਦਾ ਸਕੂਲ ਦੇ ਪਿੱਛੇ ਭਾਈ ਇੱਥੇ ਆ ਆ ਸਾਰੀ ਘਟਨਾ ਹੋਈ ਹੈ ਜੀ ਕੰਨੀ ਤੇ ਅਸੀਂ ਉਹਨਾ ਵਜਨ ਚੱਕ ਲਿਆ ਸੀਗਾ ਜਿਆਦਾ ਤੇ ਉਹਦੇ ਕਰਕੇ ਸੀ ਨਰਸੀ ਸਾਡੇ ਬੋਲ ਪੇ ਸਿੱਧੇ ਆਪਣੇ ਚ ਬੋਲ ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉਧਰਲੇ ਬੰਨੇ ਝੁੱਕੀ ਲਾ ਲਾ ਪਈ ਅੱਛਾ ਤੇ ਉਹਦੇ ਝੁੱਕੀ ਦਾ ਸਮਾਨ ਚੱਕ ਲਿਆੰਦਾ ਸੀ ਉਹਨੇ ਵਜਨ ਚੜ ਤੇ ਉਹਦੇ ਕਰਕੇ ਉਹ ਦਰਦ ਹੋਲਾ ਪਈ ਤੇ ਸਵੇਰੇ ਸੋਹਾਂ ਲੈ ਗਏ ਹੁਣ ਨਕਸ ਤੇ ਤੇ ਉਹਨੇ ਕਹਦੇ ਕਿ ਕੇਸ ਹੋਇਆ ਨਾ ਕਹਿੰਦੇ ਨਾ ਤਾਂ ਕਹਿੰਦੇ ਇਹਨੂੰ ਲੈ ਜਾਓ ਹਸਪੀਟਲ ਫਿਰ ਤੇ ਫਿਰ ਆਹ ਦੇ ਵਿੱਚ ਹੋ ਗਿਆ ਕੇਸ ਰਸਤੇ ਦੀ ਕਿੱਥੇ ਕਰਕੇ ਆਪਣੇ ਦਿਨਾਂ ਨਗਰ ਨਹੀਂ ਮੰਦਿਰ ਜਿੱਥੇ ਆਡਾ ਬਸ ਬਸ ਸਟੈਂਡ ਹੈ ਬਸ ਸਟੈਂਡ ਦੀ ਜਿਹੜੀ ਗਲੀ ਹੈ ਮੰਦਰ ਵਾਲੀ ਉੱਥੇ ਗਏ ਸਰਦਾਰ ਜੀ ਲੈ ਗਏ ਸਾਨੂੰ ਬਾਹਰ ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ ਉਹ ਲੈ ਗਏ ਵਿਚਾਰੇ ਉਹਨਾਂ ਨੇ ਚੱਕਿਆ ਸੀ ਉਹਨਾਂ ਨੇ ਹਲਕੀ ਕੀਤੀ ਸਾਡੇ ਮੋਟਰਸਾਈਕਲ ਦੇ ਸੀਗੇ ਅੱਛਾ ਤੇ ਮੋਟਰਸਾਈਕਲ ਤੇ ਫਿਰ ਰਾਹ ਜੀ ਹੋ ਗਿਆ ਕੇਸ ਚੰਦਰਾਂ ਜਿਦਾਂ ਕੰਮ ਕਰਨਾ ਐਸੇ ਇੱਥੇ ਅੱਛਾ ਤੇ ਇੱਥੇ ਅਸੀਂ ਵੀ ਰਹਿ ਲਾ ਪਏ ਸੀ